ਜਿਵੇਂ ਆਮ ਤੌਰ ਤੇ ਕਹਿੰਦੇ, ਜੇ ਤੁਸੀਂ ਸਿੱਖ ਨੂੰ ਜਾ ਕੇ ਜਾਤ ਜਾਂ ਗੋਤ ਪੁੱਛੋ ਨਾ, ਉਹ ਕਹਿੰਦਾ ਸਿੰਘ ਮੇਰਾ ਗੋਤ ਆ, ਸਿੱਖ ਮੇਰੀ ਜਾਤ ਆ। ਵੀ ਕੋਈ ਇੱਥੇ ਮਜ਼੍ਹਬੀ ਨਹੀਂ, ਕੋਈ ਇੱਥੇ ਜੱਟ ਨਹੀਂ, ਕੋਈ ਇੱਥੇ ਮਿਸਤਰੀ ਨਹੀਂ, ਕੋਈ ਇੱਥੇ ਬਾਣੀਆ ਨਹੀਂ, ਕੁਛ ਨਹੀਂ। ਇਨਸਾਨੀਅਤ ਕੀ ਜਾਤ ਸਭੇ ਇੱਕ ਪਛਾਨਿਓ। ਅਸੀਂ ਮਿੰਟ ਲਾਉਣੇ ਆ, ਮਿੰਟ ਲਾਉਣੇ ਆ ਨਾਈ ਕੋਲ ਜਾ ਕੇ, 1 ਮਿੰਟ ਲੱਗਦਾ ਜਾ ਕੇ, ਮੇਰਾ ਤਾਂ ਵੱਢ ਦੇ ਜੂੜਾ, ਮੇਰਾ ਤਾਂ ਜੈਜੀ ਬੀ ਵਾਲਾ ਸਟਾਈਲ ਬਣਾ ਦੇ, ਮੇਰਾ ਯੋ ਯੋ ਹਨੀ ਸਿੰਘ ਵਰਗਾ ਸਟਾਈਲ ਬਣਾ ਦੇ, ਮੇਰਾ ਫਲਾਣੇ ਕਲਾਕਾਰ ਵਰਗਾ ਸਟਾਈਲ ਬਣਾ ਦੇ। ਉਹ ਲਾਹਨਤ ਆ ਤੁਹਾਡੇ ਉੱਤੇ ਯਾਰ, ਲੱਖ ਦੀ ਲਾਹਨਤ ਆ ਤੁਹਾਡੇ ਉੱਤੇ।
ਕਿਉਂ ਆਪਾਂ ਦੋ ਦੋ ਗੁਰਦੁਆਰੇ ਬਣਾਤੇ? ਕਿਉਂ ਆਪਾਂ ਦੋ ਦੋ ਸ਼ਮਸ਼ਾਨ ਘਾਟ ਬਣਾਤੇ? ਕੀ ਇਹੀ ਵਜ੍ਹਾ ਹੈ ਕਿ ਅੱਜ ਸਿੱਖੀ ਦਾ ਘਾਣ ਹੋ ਰਿਹਾ?
ਸਿੱਖ ਆ, ਉਹ ਸਭ ਦੀ ਮਦਦ ਕਰਦਾ, ਸਿੱਖ ਸਭ ਦੇ ਲਈ ਖੜ੍ਹਾ ਗਾ, ਪਰ ਸ਼ੁਰੂਆਤ ਘਰ ਤੋਂ ਕਰੋ। ਤੁਹਾਡੇ ਆਪਣੇ ਘਰ ਦੇ ਅੰਦਰ, ਆਪਣੀ ਧਰਤੀ ਪੰਜਾਬ ਦੇ ਅੰਦਰ, ਪੰਜਾਬ ਦੇ ਅੰਦਰ ਇਹ ਹਾਲਾਤ ਆ। ਅੱਜ ਗੁਰਸਿੱਖ ਪਰਿਵਾਰਾਂ ਦੇ ਇਹ ਹਾਲਾਤ ਹੋਏ ਪਏ ਆ। ਹੋਰ ਛੱਡੋ ਯਾਰ, ਸਾਡੇ ਗੁਰੂ ਘਰਾਂ ਦੇ ਗ੍ਰੰਥੀ ਸਿੰਘਾਂ ਦੇ ਹਾਲਾਤ ਆ, ਉਹਨਾਂ ਕੋਲੇ ਆਪਣੇ ਬੱਚਿਆਂ ਨੂੰ ਚੰਗੀ ਐਜੂਕੇਸ਼ਨ ਦੇਣ ਜੋਗੇ ਪੈਸੇ ਨਹੀਂ ਹੈਗੇ। ਪਰਿਵਾਰ ਦੇ ਵਿੱਚ ਮੇਰੀ ਪਰਵਰਿਸ਼ ਹੋਈ ਤੇ ਬਚਪਨ ਤੋਂ ਹੀ ਅਸੀਂ ਸ਼ਕਤੀਮਾਨ ਜਾਂ ਕਾਰਟੂਨਾਂ ਦੀਆਂ ਕਹਾਣੀਆਂ ਨਹੀਂ ਸਾਡੇ ਪਿਓ ਦਾਦਿਆਂ ਨੇ, ਸਾਡੀ ਮਾਂ ਨੇ ਮੈਨੂੰ ਸਿਖਾਈਆਂ ਜਾਂ ਸੁਣਾਈਆਂ। ਅਸੀਂ ਜੇ ਸੁਣਿਆ, ਸਿੱਖਿਆ ਤਾਂ ਅਸੀਂ ਆਹ ਸਾਹਿਬਜ਼ਾਦਿਆਂ ਦੀਆਂ ਸ਼ਹਾਦਤਾਂ ਬਾਰੇ ਸਾਨੂੰ ਦੱਸਿਆ ਗਿਆ, ਕਿਵੇਂ ਸਾਡੇ ਛੋਟੇ ਸਾਹਿਬਜ਼ਾਦੇ ਨੀਹਾਂ ਦੇ ਵਿੱਚ ਚਿਣ ਦਿੱਤੇ ਗਏ, ਕਿਵੇਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਸਰਬੰਸ
ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਖੜ੍ਹੇ ਹਾਂ ਸ਼ਹੀਦਾਂ ਦੀ ਧਰਤੀ ਫਤਿਹਗੜ੍ਹ ਸਾਹਿਬ। ਫਤਿਹਗੜ੍ਹ ਸਾਹਿਬ ਦੀ ਧਰਤੀ ਖੜ੍ਹੇ ਹਾਂ, ਜਿੱਥੇ ਸੰਗਤਾਂ ਦਾ ਹੁੰਮ ਹੁਮਾਉਂਦਾ ਇਕੱਠ ਤੁਹਾਨੂੰ ਦਿਖਾ ਸਕਦੇ ਹਾਂ। ਇੱਥੇ ਜਨ ਸੈਲਾਬ ਪਹੁੰਚਿਆ ਹੋਇਆ ਵਾ। ਗੁਰੂ ਪਿਆਰੀ ਸਾਧ ਸੰਗਤ ਜਿਹੜੀ ਇੱਥੇ ਸ਼ਹੀਦਾਂ ਨੂੰ ਨਤਮਸਤਕ ਹੋਣ ਆਈ ਹੈ, ਜਿੱਥੇ ਬਾਬਾ ਜ਼ੋਰਾਵਰ, ਬਾਬਾ ਫਤਿਹ ਸਿੰਘ, ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਪ੍ਰਾਪਤ ਕੀਤੀ ਸੀ ਇੱਥੇ ਮਾਤਾ ਗੁਜਰੀ ਜੀ ਨੇ। ਤਾਂ ਅਸੀਂ ਇੱਕ ਅਹਿਮ ਮੁੱਦੇ ਤੇ ਗੱਲ ਕਰਾਂਗੇ ਕਿ ਜਿੱਥੇ ਇੱਕ ਪਾਸੇ ਲੰਗਰਾਂ ਦੇ ਵੱਖ-ਵੱਖ ਸਟਾਲ ਦਿੱਤੇ, ਸੰਗਤ ਜਿਹੜੇ ਆ ਉੱਥੇ ਛਕ ਰਹੀ ਹੈ, ਪ੍ਰਸ਼ਾਦੇ ਹੋਣ ਜਾਂ ਵੱਖ-ਵੱਖ ਤਰ੍ਹਾਂ ਦੇ ਵਿਅੰਜਨ ਹੋਣ, ਪਰ ਦੂਜੇ ਪਾਸੇ ਜੇ ਆਪਾਂ ਗਰਾਊਂਡ ਲੈਵਲ ਤੇ ਵੇਖੀਏ ਤਾਂ ਸਿੱਖੀ ਦਾ ਕਿਤੇ ਨਾ ਕਿਤੇ ਹਰ ਪਿੰਡ ਦੇ ਵਿੱਚ ਘਾਣ ਹੋ ਰਿਹਾ। ਕਿਉਂ ਆਪਾਂ ਦੋ ਦੋ ਗੁਰਦੁਆਰੇ ਬਣਾਤੇ? ਕਿਉਂ ਆਪਾਂ ਦੋ ਦੋ ਸ਼ਮਸ਼ਾਨ ਘਾਟ ਬਣਾਤੇ? ਕੀ ਇਹੀ ਵਜ੍ਹਾ ਹੈ ਕਿ ਅੱਜ ਸਿੱਖੀ ਦਾ ਘਾਣ ਹੋ ਰਿਹਾ? ਇਸ ਸਾਰੇ ਗੱਲਬਾਤ ਤੇ ਅਸੀਂ ਸਾਡੇ ਨਾਲ ਜੁੜਨ ਜਾ ਰਹੇ ਨੇ ਇੱਕ ਪ੍ਰਸਿੱਧ ਪੱਤਰਕਾਰ ਨੇ, ਉਹਨਾਂ ਦਾ ਨਾਮ ਵੀ ਮੈਂ ਤੁਹਾਨੂੰ ਦੱਸਣ ਜਾ ਰਿਹਾ ਕਿ ਕਾਫੀ ਅਦਾਰਿਆਂ 'ਚ ਉਹਨਾਂ ਕੰਮ ਕੀਤਾ। ਤਾਂ ਭਾਜੀ, ਕੀ ਨਾਮ ਹੈ ਆਪਣਾ?
ਮੇਰਾ ਨਾਮ ਰਾਜਦੀਪ ਸਿੰਘ ਹੈ ਜੀ। ਤੇ ਐਡੇ ਪ੍ਰਸਿੱਧ ਤਾਂ ਆਪਾਂ ਚਲੋ ਨਹੀਂ ਪੱਤਰਕਾਰ ਹੈਗੇ ਬਾਈ, ਤੁਸੀਂ ਬਹੁਤ ਮਾਣ ਦਿੱਤਾ, ਧੰਨਵਾਦ ਤੁਹਾਡਾ। ਤੇ ਮੈਂ ਪਿਛਲੇ 5-7 ਸਾਲ ਤੋਂ ਪੱਤਰਕਾਰਤਾ ਦੇ ਖੇਤਰ ਦੇ ਵਿੱਚ ਆ, ਜਾਂ ਮੈਨੂੰ ਲੱਗਦਾ ਕਿ ਆ ਪ੍ਰੋਫੈਸ਼ਨ ਨੂੰ ਜੇ ਅੱਡ ਵੀ ਕੱਢ ਦਈਏ ਨਾ, ਜੇ ਇੱਕ ਨਿੱਜੀ ਸੋਚ ਵੀ ਦੇਖੀ ਜਾਵੇ, ਕਿਉਂਕਿ ਮੈਂ ਇੱਕ ਸਿੱਖ ਪਰਿਵਾਰ ਤੋਂ ਪੈਦਾ ਹੋਇਆ ਨਾ, ਮੈਂ ਇੱਕ ਸਿੱਖ ਪਰਿਵਾਰ ਦੇ ਵਿੱਚ ਜਨਮਿਆ, ਸਿੱਖ ਪਰਿਵਾਰ ਦੇ ਵਿੱਚ ਮੇਰੀ ਪਰਵਰਿਸ਼ ਹੋਈ ਤੇ ਬਚਪਨ ਤੋਂ ਹੀ ਅਸੀਂ ਸ਼ਕਤੀਮਾਨ ਜਾਂ ਕਾਰਟੂਨਾਂ ਦੀਆਂ ਕਹਾਣੀਆਂ ਨਹੀਂ ਸਾਡੇ ਪਿਓ ਦਾਦਿਆਂ ਨੇ, ਸਾਡੀ ਮਾਂ ਨੇ ਮੈਨੂੰ ਸਿਖਾਈਆਂ ਜਾਂ ਸੁਣਾਈਆਂ। ਅਸੀਂ ਜੇ ਸੁਣਿਆ, ਸਿੱਖਿਆ ਤਾਂ ਅਸੀਂ ਆਹ ਸਾਹਿਬਜ਼ਾਦਿਆਂ ਦੀਆਂ ਸ਼ਹਾਦਤਾਂ ਬਾਰੇ ਸਾਨੂੰ ਦੱਸਿਆ ਗਿਆ, ਕਿਵੇਂ ਸਾਡੇ ਛੋਟੇ ਸਾਹਿਬਜ਼ਾਦੇ ਨੀਹਾਂ ਦੇ ਵਿੱਚ ਚਿਣ ਦਿੱਤੇ ਗਏ, ਕਿਵੇਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਸਰਬੰਸ ਵਾਰ ਦਿੱਤਾ।
ਕਿਵੇਂ ਭਾਈ ਤਾਰੂ ਸਿੰਘ, ਭਾਈ ਮਤੀ ਦਾਸ, ਭਾਈ ਮੋਤੀ ਰਾਮ ਮਹਿਰਾ ਜੀ, ਦੀਵਾਨ ਟੋਡਰਮਲ ਜੀ ਜਾਂ ਭਾਈ ਬੰਦਾ ਸਿੰਘ ਬਹਾਦਰ ਦੀ ਗੱਲ ਕੀਤੀ ਜਾਵੇ ਜਾਂ ਸਿੰਘਾਂ ਸ਼ਹੀਦ ਜਿਹੜੇ ਸਾਡੇ ਕੌਮ ਦੇ ਜਰਨੈਲ ਹੋਏ ਨੇ, ਤਾਂ ਉਹਨਾਂ ਦੀਆਂ ਗਥਾਵਾਂ ਸੁਣ ਕੇ, ਉਹਨਾਂ ਦੀਆਂ ਕਹਾਣੀਆਂ ਸੁਣ ਕੇ ਹੀ ਅਸੀਂ ਜਿਹੜੀਆਂ ਸਾਖੀਆਂ ਸੁਣ ਸੁਣ ਕੇ ਵੱਡੇ ਹੋਏ ਹਾਂ। ਪਰ ਬਈ ਦੁੱਖ ਉਦੋਂ ਲੱਗਦਾ ਜਦੋਂ ਇਸ ਧਰਤੀ ਦੇ ਉੱਤੇ ਆਉਂਦੇ ਆ ਨਾ, ਤਾਂ ਇਹ ਬੜੀ ਮਹਾਨ ਧਰਤੀ ਆ। ਵੈਸੇ ਇਸ ਧਰਤੀ ਦੇ ਉੱਤੇ ਖੜ ਕੇ ਮੈਨੂੰ ਲੱਗਦਾ ਨਿੰਦਿਆ ਨਹੀਂ ਕਰਨੀ ਚਾਹੀਦੀ ਕਿਸੇ ਵੀ ਗੱਲ ਦੀ, ਕਿਉਂਕਿ ਕਰਨ ਕਰਾਉਣ ਵਾਲਾ ਉਹ ਪ੍ਰਮਾਤਮਾ ਆਪ ਆ। ਪਰ ਕਹਿੰਦੇ ਕੁਝ ਬੁੱਧੀ ਜਿਹੜੀ ਮਨੁੱਖ ਨੂੰ ਦਿੱਤੀ ਆ ਉਸ ਪ੍ਰਮਾਤਮਾ ਨੇ, ਅਕਾਲ ਪੁਰਖ ਨੇ, ਉਸ ਬੁੱਧੀ ਤੋਂ ਸਾਨੂੰ ਕੰਮ ਲੈਣਾ ਚਾਹੀਦਾ। ਇਹ ਧਰਤੀ ਦੇ ਉੱਤੇ ਪਹਿਲਾਂ ਦਸਤਾਰਾਂ ਨਹੀਂ ਦਿਖਦੀਆਂ ਹੁੰਦੀਆਂ ਸੀ, ਇੱਥੇ ਟੋਪੀਆਂ ਹੁੰਦੀਆਂ ਸੀ, ਕਿਉਂਕਿ ਮੁਗਲਾਂ ਦਾ ਰਾਜ ਸੀ ਇੱਥੇ।
ਜੀ।
ਇੱਥੇ ਮੁਗਲ ਹਕੂਮਤ ਦਾ ਰਾਜ ਸੀਗਾ ਤੇ ਪੂਰੀ ਸਰਹੰਦ, ਜਦੋਂ ਬਾਬਾ ਬੰਦਾ ਸਿੰਘ ਬਹਾਦਰ ਨੇ ਸਰਹੰਦ ਫਤਿਹ ਕੀਤੀ, ਅਸੀਂ ਦੇਖਿਆ, ਫਿਲਮਾਂ ਵੀ ਬਣ ਚੁੱਕੀਆਂ ਹੁਣ ਤੱਕ, ਕਿੰਨੇ ਇਤਿਹਾਸ ਆ। ਜੇ ਅੱਜ ਇਸ ਧਰਤੀ ਦੇ ਉੱਤੇ ਇਹ ਦਸਤਾਰਾਂ ਬੰਨ੍ਹ ਕੇ ਅਸੀਂ ਘੁੰਮ ਰਹੇ ਹਾਂ, ਅਸੀਂ ਫਿਰ ਰਹੇ ਹਾਂ, ਜਾਂ ਜੋ ਵੀ ਅਸੀਂ ਐਕਟੀਵਿਟੀ ਕਰ ਰਹੇ ਹਾਂ, ਕੁਝ ਵੀ ਕਰ ਰਹੇ ਹਾਂ, ਆ ਰਹੇ ਹਾਂ, ਜਾਂ ਸਾਡਾ ਵਜੂਦ ਇੱਥੇ ਜੇ ਹੈਗਾ, ਤਾਂ ਉਹ ਧੰਨ ਬਾਬਾ ਜੋਰਾਵਰ ਸਿੰਘ, ਧੰਨ ਬਾਬਾ ਫਤਿਹ ਸਿੰਘ ਤੇ ਮਾਂ ਗੁਜਰ ਕੌਰ ਦੇ ਕਰਕੇ ਆ।
ਅੱਜ ਉਹਨਾਂ ਤੋਂ ਪ੍ਰੇਰਣਾ ਲੈ ਕੇ ਇੱਥੇ ਹਜ਼ਾਰਾਂ ਨੌਜਵਾਨ ਜਿਹੜੇ ਦਸਤਾਰ ਸਜਾ ਰਹੇ ਨੇ। ਲੱਗਦਾ ਨਹੀਂ ਇੱਥੇ ਆਣ ਕੇ ਅਲਖ ਜਿਹੜੀ ਹੈ ਜਾਗਦੀ, ਬਾਅਦ 'ਚ ਫੇਰ ਘਰ ਜਾਂਦੇ ਹੀ ਫੇਰ ਦਾੜੀ ਮਨਾਉਣੀ ਜਾਂ ਕੇਸ ਦਾ ਆਪਣਾ ਬਨਾਵਟਾਂ ਵੱਖ-ਵੱਖ ਤਰੀਕੇ ਨਾਲ ਕਰਾਉਣੀਆਂ, ਕੀ ਕਹਿਣਾ ਚਾਹੋਗੇ?
ਅਸਲ 'ਚ ਨਾ ਬਾਈ, ਇਹਦੇ ਪਿੱਛੇ ਕਾਰਨ ਇਹ ਆ ਕਿ ਅਸੀਂ 2-4 ਮਿੰਟਾਂ ਲਈ ਜਜ਼ਬਾਤੀ ਹੋ ਜਾਂਦੇ ਆ। ਅਸੀਂ ਇੱਥੇ ਆਉਣੇ ਆ, ਮੰਨ ਲਓ ਆਪਾਂ ਆਪਣੇ ਪਿਛਲੇ ਪਾਸੇ ਮੇਰੀ ਦਸਤਾਰ ਮੇਰੀ ਸ਼ਾਨ ਦਾ ਲੰਗਰ ਲੱਗਿਆ ਹੈਗਾ ਹਨਾ, ਉੱਥੇ ਵੀਰ ਦਸਤਾਰਾਂ, ਸੋਹਣੀਆਂ ਸੋਹਣੀਆਂ ਦਸਤਾਰਾਂ ਸਜਾ ਰਿਹਾ। ਸਾਡਾ ਵੀ ਦਿਲ ਕਰਦਾ, ਅਸੀਂ ਭਾਵੁਕ ਹੁੰਦੇ ਹਾਂ, ਜਜ਼ਬਾਤੀ, ਸਾਡਾ ਦਿਲ ਕਰਦਾ ਯਾਰ ਦਸਤਾਰ ਸਜਾਵਾਂ ਤੇ ਮੈਂ ਫੋਟੋ ਪਾਉਂਗਾ, ਮੈਂ ਆਪਦੇ ਦੋਸਤ ਨੂੰ ਦਿਖਾਊਂਗਾ, ਮੈਂ ਆਪਦੇ ਘਰੇ ਜਾ ਕੇ ਮਾਂ ਨੂੰ ਦਿਖਾਊਂਗਾ, ਮੈਂ ਉਹਨੂੰ ਦਿਖਾਊਂਗਾ। ਅਸੀਂ 2 ਮਿੰਟਾਂ ਲਈ ਜਜ਼ਬਾਤੀ ਹੋ ਜਾਂਦੇ ਹਾਂ। ਜਿਵੇਂ ਹੀ ਅਸੀਂ ਇੱਥੋਂ ਬਾਹਰ ਪੈਰ ਧਰਦੇ ਹਾਂ, ਸਰਹੰਦ ਟੱਪਦੇ ਹਾਂ, ਤੇ ਕੋਈ ਨਾ ਕੋਈ ਸਾਨੂੰ ਐਸੀ ਐਕਟੀਵਿਟੀ ਹੁੰਦੀ ਹੈ ਅਸੀਂ ਕਿ ਪਹਿਲੀ ਗੱਲ ਤਾਂ ਨਾਲ ਦੀ ਨਾਲ ਅਸੀਂ ਦਸਤਾਰ ਲਾਹ ਦਿੰਦੇ ਹਾਂ, ਤੇ ਲਾਉਣੇ ਵੀ ਅਸੀਂ ਇਹ ਆ, ਅਸੀਂ ਖੋਲ੍ਹਦੇ ਨਹੀਂ ਉਹਨੂੰ, ਅਸੀਂ ਟੋਪੀ ਵਾਂਗੂ ਸਿੱਧੀ ਲਾਹ ਕੇ ਤੇ ਆਈ ਨਹੀਂ, ਫਿਰ ਪਤਾ ਵੀ ਨਹੀਂ ਹੁੰਦਾ ਵੀ ਅਸੀਂ ਕਿੱਥੇ ਰੱਖੀ ਆ, ਕਿੱਥੇ ਸੁੱਟੀ ਆ। ਇਹ ਮੈਂ ਨਹੀਂ ਕਹਿੰਦਾ ਵੀ ਸਾਰੇ ਕਰਦੇ ਆ, ਬਹੁਤ ਸਾਰੇ ਨੌਜਵਾਨ ਅਜਿਹੇ ਵੀ ਹੈਗੇ ਆ ਜਿਹੜੇ ਪੱਕਾ ਪ੍ਰਣ ਕਰ ਲੈਂਦੇ ਆ ਕਿ ਵੀਰੇ ਅਸੀਂ ਅੱਜ ਤੋਂ ਬਾਅਦ ਅਸੀਂ ਕਤਲ ਕੇਸ ਨਹੀਂ ਕਰਾਉਣੇਗੇ, ਅਸੀਂ ਸਿਰ ਦੇ ਉੱਤੇ ਦਸਤਾਰ ਸਜਾਵਾਂਗੇ, ਸਾਨੂੰ ਬਖਸ਼ੀ ਆ, ਥਾਪੜਾ ਬਖਸ਼ਿਆ ਸਾਨੂੰ, ਇੰਨੇ ਸੀਸ, ਇੰਨੀਆਂ ਕੁਰਬਾਨੀਆਂ ਦੇ ਕੇ ਦਸਤਾਰ ਮਿਲੀ ਆ। ਹੁਣ ਇਹ ਰੱਖਦਾ ਉਹ ਆ, ਪ੍ਰਣ ਉਹ ਕਰਦਾ ਜਿਹਨੇ ਉਹ ਇਤਿਹਾਸ ਪੜ੍ਹ ਲਿਆ। ਹੁਣ ਛੋਟੇ ਸਾਹਿਬਜ਼ਾਦਿਆਂ ਨੂੰ ਕੀ ਕਿਹਾ ਗਿਆ ਸੀ ਵਜ਼ੀਰ ਖਾਨ ਦੇ ਵੱਲੋਂ, ਸੂਬਾ ਸਰਹੰਦ ਦੇ ਵੱਲੋਂ ਉਦੋਂ ਕੀ ਕਿਹਾ ਗਿਆ ਸੀ ਕਿ ਬੱਚਿਓ ਇਸਲਾਮ ਕਬੂਲ ਕਰ ਲਓ, ਤੁਹਾਨੂੰ ਮੈਂ ਆਪਦੀਆਂ ਸ਼ਹਿਜ਼ਾਦੀਆਂ ਦੇ ਤੱਕ ਵੀ ਉਹਨੇ ਡੋਲੇ ਪਰੋਸੇ ਸੀਗੇ, ਐਡੇ ਵੱਡੇ ਲਾਲਚ ਦਿੱਤੇ ਸੀਗੇ, ਰਾਜਿਆਂ ਤਰ੍ਹਾਂ ਰਹੋਗੇ, ਪਰ ਨਾ, ਸਿਦਕ ਨਹੀਂ ਹਾਰਿਆ।
ਧਰਮ ਖਾਤਰ ਉਹਨਾਂ ਸਭ ਕੁਝ ਆਪਣਾ ਵਾਰਤਾ।
ਤੇ ਅਸੀਂ ਅਸੀਂ ਮਿੰਟ ਲਾਉਣੇ ਆ, ਮਿੰਟ ਲਾਉਣੇ ਆ ਨਾਈ ਕੋਲ ਜਾ ਕੇ, 1 ਮਿੰਟ ਲੱਗਦਾ ਜਾ ਕੇ, ਮੇਰਾ ਤਾਂ ਵੱਢ ਦੇ ਜੂੜਾ, ਮੇਰਾ ਤਾਂ ਜੈਜੀ ਬੀ ਵਾਲਾ ਸਟਾਈਲ ਬਣਾ ਦੇ, ਮੇਰਾ ਯੋ ਯੋ ਹਨੀ ਸਿੰਘ ਵਰਗਾ ਸਟਾਈਲ ਬਣਾ ਦੇ, ਮੇਰਾ ਫਲਾਣੇ ਕਲਾਕਾਰ ਵਰਗਾ ਸਟਾਈਲ ਬਣਾ ਦੇ।
ਛੋਟੀਆਂ ਰੂਹਾਂ ਸੀਗੀਆਂ।
ਉਹ ਲਾਹਨਤ ਆ ਤੁਹਾਡੇ ਉੱਤੇ ਯਾਰ, ਲੱਖ ਦੀ ਲਾਹਨਤ ਆ ਤੁਹਾਡੇ ਉੱਤੇ।
ਕੀ ਆ ਉਹਨਾਂ ਦੀ ਦੇਣ ਤਾਂ ਦੱਸੋ ਕੀ ਆ, ਜਿਨ੍ਹਾਂ ਪਿੱਛੇ ਜਾ ਕੇ ਤੁਸੀਂ ਆਪਦੇ ਕੇਸ ਕਤਲ ਕਰਵਾ ਦਿੰਦੇ ਹੋ?
ਚਲੋ, ਦਸਵੰਧ ਕੱਢਣਾ ਬਹੁਤ ਵਧੀਆ ਗੱਲ ਹੈ, ਉਹਦੇ ਥਾਂ ਲੰਗਰ ਵੀ ਲੱਗਣੇ, ਹੋਰ ਵੱਖ-ਵੱਖ ਕੰਮ ਹੋਣੇ ਧਰਮ ਦੇ। ਕੀ ਲੱਗਦਾ ਕਿ ਜਦੋਂ ਕੋਈ ਇੱਕ ਸਿੱਖ ਪਰਿਵਾਰ ਗਰੀਬੀ ਜੂਝ ਰਿਹਾ ਹੁੰਦਾ, ਜ਼ਰੂਰਤਾਂ ਹੁੰਦੀਆਂ, ਉਹਦੀ ਮਦਦ ਲਈ ਕੋਈ ਵੀ ਨਹੀਂ ਪਹੁੰਚਦਾ, ਪਿੰਡ ਹੋਵੇ ਜਾਂ ਸ਼ਹਿਰ ਹੋਵੇ?
ਇਹ ਬਹੁਤ ਤਰਾਸਦੀ ਆ ਵੀਰੇ। ਅੱਜ ਸਾਡੇ ਪੰਜਾਬ ਦੇ ਅੰਦਰ ਗੁਰੂਆਂ ਦੀ ਧਰਤੀ ਤੇ ਧਰਮ ਪਰਿਵਰਤਨ ਹੋ ਰਿਹਾ। ਅੱਜ ਤੋਂ 3 ਸਾਲ ਪਹਿਲਾਂ ਈਸਾਈ ਧਰਮ ਦਾ ਇੰਨਾ ਪ੍ਰਚਾਰ ਨਹੀਂ ਸੀਗਾ, ਪਰ ਅੱਜ ਪੰਜਾਬ ਦੇ ਅੰਦਰ ਸਭ ਤੋਂ ਵੱਧ ਜੇ ਰੇਸ਼ੋ ਕੱਢੀ ਜਾਵੇ ਪ੍ਰਚਾਰ 'ਚ ਈਸਾਈ ਧਰਮ ਅੱਗੇ ਆ ਤੇ ਵੱਡੀ ਗਿਣਤੀ ਦੇ ਵਿੱਚ ਕਨਵਰਜ਼ਨ ਹੋ ਰਹੀ ਆ। ਜਿਹੜੇ ਸਿੱਖ ਪਰਿਵਾਰ ਨੇ ਉਹ ਈਸਾਈ ਧਰਮ ਦੇ ਵਿੱਚ ਰਲ ਰਹੇ ਨੇ।
ਉਹਨਾਂ ਦੀ ਸਾਰ ਕਿਉਂ ਨਹੀਂ ਲੈਂਦੀ SGPC?
ਕੱਲੀ SGPC ਜ਼ਿੰਮੇਵਾਰ ਨਹੀਂ ਮੈਂ ਮੰਨਦਾ, ਸਾਰੇ ਜ਼ਿੰਮੇਵਾਰ ਆ। ਕੱਲੀ SGPC, ਦੇਖੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿੱਥੇ ਜ਼ਿੰਮੇਵਾਰ ਆਪਾਂ ਮੈਂ ਇੱਕ ਪਾਸੇ ਮੰਨ ਲੈਂਦੇ ਹਾਂ ਵੀ ਉਹ ਜ਼ਿੰਮੇਵਾਰ ਆ, ਉਹ ਵੱਡੀ ਸੰਸਥਾ, ਉਹਨਾਂ ਕੋਲ ਫੰਡ ਆ, ਪਰ ਗੱਲ ਇਹ ਆ ਕਿ ਹਰ ਹੱਦ ਤੱਕ, ਕਣ ਕਣ ਤੱਕ ਤਾਂ ਉਹ ਵੀ ਨਹੀਂ ਪਹੁੰਚ ਸਕਦੇ। ਕੁਝ ਸਾਡਾ ਵੀ ਫਰਜ਼ ਬਣਦਾ ਹੈਗਾ, ਜੇ ਸਾਡੇ ਆਸ-ਪਾਸ ਆਂਢ ਗੁਆਂਢ, ਜੇ ਸਾਡੇ ਕੋਈ ਭੈਣ ਭਾਈ ਜਾਂ ਰਿਸ਼ਤੇਦਾਰੀ ਦੇ ਵਿੱਚ ਕਿਤੇ ਕੋਈ ਸਾਨੂੰ ਪਰਿਵਾਰ ਇਦਾਂ ਦਾ ਲੱਗਦਾ ਜਿਹੜਾ ਲੋੜਵੰਦ ਆ, ਜਿਹੜੇ ਬੱਚਿਆਂ ਦੀ ਜਿਨ੍ਹਾਂ ਦੇ ਕੋਲੇ ਫੀਸ ਭਰਨ ਜੋਗੇ ਪੈਸੇ ਨਹੀਂ ਹੈਗੇ, ਜਿਨ੍ਹਾਂ ਦੇ ਘਰੇ ਆਟਾ ਦਾਲ ਨਹੀਂ ਹੈਗਾ, ਜਿਹੜੇ ਸਿੱਖੀ ਸਰੂਪ ਦੇ ਨਾਲ ਜੁੜੇ ਹੋਏ ਆ ਪਰ ਸਿਰਾਂ ਦੇ ਉੱਤੇ ਛੱਤ ਨਹੀਂ ਹੈਗੀ, ਸਾਨੂੰ ਲੋੜ ਆ ਅਸੀਂ ਉਹਨਾਂ ਦਾ ਸਾਥ ਦਈਏ, ਉਹਨਾਂ ਦੇ ਨਾਲ ਖੜੀਏ। ਜੇ ਸਾਡੇ ਕੋਲ ਨਹੀਂ ਮੱਤ ਹੈਗੀ ਤਾਂ ਅਸੀਂ ਜਾ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਦੱਸੀਏ। ਹੋਰ ਕਿੰਨੀਆਂ ਸੰਸਥਾਵਾਂ ਸਾਡੇ ਕੋਲ ਨੇ ਜਿਹੜੀਆਂ ਇਹਦੇ ਤੇ ਕੰਮ ਕਰ ਰਹੀਆਂ, ਅਸੀਂ ਉਹਨਾਂ ਤੱਕ ਅਪਰੋਚ ਕਰੀਏ, ਉਹਨਾਂ ਤੱਕ ਜਿਹੜੀ ਇਨਫੋਰਮੇਸ਼ਨ ਪਹੁੰਚਾਈਏ ਕਿ ਭਾਈ ਇਹ ਕੰਮ ਕਰੀਏ। ਜਿਹੜੀਆਂ ਰਹੀਆਂ ਸੰਸਥਾਵਾਂ ਦੀ ਗੱਲ, ਮੇਰਾ ਉਹਨਾਂ ਦੇ ਨਾਲ ਇੱਕ ਸ਼ਿਕਵਾ ਇਹ ਆ ਕਿ ਉਹ ਆਪਣਿਆਂ ਨੂੰ ਛੱਡ ਕੇ ਉਹ ਬਾਹਰਲਿਆਂ ਨੂੰ ਰਜਾਉਣ ਲੱਗੇ ਹੋਏ ਆ। ਮੈਨੂੰ ਇਸ ਗੱਲ ਦਾ ਦੁੱਖ ਨਹੀਂ ਆ, ਮੈਨੂੰ ਇਸ ਗੱਲ ਤੇ ਸ਼ਿਕਵਾ ਨਹੀਂ, ਉਹ ਦੂਜਿਆਂ ਵਾਸਤੇ ਲੰਗਰ ਲਾਉਂਦੇ ਆ, ਦੂਜਿਆਂ ਵਾਸਤੇ ਮਦਦ ਕਰਦੇ ਆ। ਜਿਹੜਾ ਸਿੱਖ ਆ ਉਹ ਸਭ ਦੀ ਮਦਦ ਕਰਦਾ, ਸਿੱਖ ਸਭ ਦੇ ਲਈ ਖੜਾ ਗਾ, ਪਰ ਸ਼ੁਰੂਆਤ ਘਰ ਤੋਂ ਕਰੋ। ਤੁਹਾਡੇ ਆਪਣੇ ਘਰ ਦੇ ਅੰਦਰ, ਆਪਣੀ ਧਰਤੀ ਪੰਜਾਬ ਦੇ ਅੰਦਰ, ਪੰਜਾਬ ਦੇ ਅੰਦਰ ਇਹ ਹਾਲਾਤ ਆ। ਅੱਜ ਗੁਰਸਿੱਖ ਪਰਿਵਾਰਾਂ ਦੇ ਇਹ ਹਾਲਾਤ ਹੋਏ ਪਏ ਆ। ਹੋਰ ਛੱਡੋ ਯਾਰ, ਸਾਡੇ ਗੁਰੂ ਘਰਾਂ ਦੇ ਗ੍ਰੰਥੀ ਸਿੰਘਾਂ ਦੇ ਹਾਲਾਤ ਆ। ਉਹਨਾਂ ਕੋਲੇ ਆਪਣੇ ਬੱਚਿਆਂ ਨੂੰ ਚੰਗੀ ਐਜੂਕੇਸ਼ਨ ਦੇਣ ਜੋਗੇ ਪੈਸੇ ਨਹੀਂ ਹੈਗੇ, ਚੰਗਾ ਘਰ ਚਲਾਉਣ ਜੋਗੇ ਪੈਸੇ ਨਹੀਂ ਹੈਗੇ। 15-15 ਸਾਲ, 18-18 ਸਾਲ, 20-20 ਸਾਲ ਇੱਕ ਗੁਰੂ ਘਰ ਦੇ ਅੰਦਰ ਇੱਕ ਗ੍ਰੰਥੀ ਸਿੰਘ ਸੇਵਾ ਕਰਦਾ ਗੁਜ਼ਾਰ ਦਿੰਦਾ। ਤਨਖਾਹ ਕਿੰਨੀ ਮਿਲਦੀ ਆ? 8000, 10,000, 12,000। ਯਾਰ ਕੀ ਉਹਦਾ ਦਿਲ ਨਹੀਂ ਕਰਦਾ ਉਹਦੇ ਬੱਚਿਆਂ ਦੀ ਚੰਗੀ ਪਰਵਰਿਸ਼ ਹੋਵੇ? ਉਹਦਾ ਦਿਲ ਨਹੀਂ ਕਰਦਾ ਕਿ ਉਹ ਵੀ ਇੱਕ ਚੰਗਾ ਕੱਪੜਾ ਪਾਵੇ, ਤਾਂ ਦੇ ਉੱਤੇ ਚੰਗਾ ਭੋਜਨ ਕਰੇ? ਉਹਦਾ ਦਿਲ ਨਹੀਂ ਕਰਦਾ?
ਜਾਤੀਆਂ ਦੇ ਆਧਾਰ ਤੇ ਵੰਡਤਾ ਸਿੱਖੀ ਨੂੰ, ਸ਼ਮਸ਼ਾਨ ਘਾਟ ਬਣਾਤੇ ਦੋ ਦੋ ਹਰ ਪਿੰਡ 'ਚ, ਗੁਰਦੁਆਰਾ ਸਾਹਿਬ ਬਣਾਤੇ। ਕੀ ਇਹ ਗੱਲ ਚੰਗੀ ਸੇਧ ਦੇਊਗੀ ਸਾਡੀ ਆਉਣ ਵਾਲੀ ਪੀੜ੍ਹੀ ਨੂੰ?
ਦੇਖੋ ਬਾਈ, ਇਹ ਤਾਂ ਪਿੰਡਾਂ ਦੇ ਜਿਹੜੇ ਲੋਕਾਂ ਨੇ, ਜਿਹੜੇ ਪਿੰਡਾਂ 'ਚ ਹੋਇਆ, ਬਹੁਤ ਸਾਰੇ ਪਿੰਡ ਆ ਜਿੱਥੇ ਇੱਕੋ ਹੀ ਗੁਰੂ ਘਰ ਆ ਤੇ ਇੱਕੋ ਹੀ ਸ਼ਮਸ਼ਾਨ ਘਾਟ ਆ। ਬਹੁਤ ਸਾਰੇ ਪਿੰਡ ਆ ਜਿੱਥੇ ਦੋ ਦੋ, ਜਿਵੇਂ ਤੁਸੀਂ ਜ਼ਿਕਰ ਕੀਤਾ, ਦੋ ਦੋ ਸ਼ਮਸ਼ਾਨ ਘਾਟ ਤੇ ਗੁਰਦੁਆਰਾ ਸਾਹਿਬ ਬਣ ਗਏ। ਉਹਦੇ ਜ਼ਿੰਮੇਵਾਰ ਖੁਦ ਪਿੰਡ ਵਾਸੀ ਆਪ ਆ ਤੇ ਜਾਗਰੂਕਤਾ ਦੀ ਸਭ ਤੋਂ ਵੱਡੀ ਕਮੀ ਆ। ਉਦੋਂ ਵੱਡੀ ਗੱਲ ਆ ਕਿ ਸਾਡੇ ਪ੍ਰਚਾਰਕਾਂ ਨੂੰ ਇਹਦੇ ਵੱਲ ਧਿਆਨ ਦੇਣਾ ਚਾਹੀਦਾ, ਸਾਡੀਆਂ ਜਥੇਬੰਦੀਆਂ ਨੂੰ, ਸਾਡੇ ਜਿਹੜੇ ਪ੍ਰਧਾਨ ਨੇ ਉਹਨਾਂ ਨੂੰ ਧਿਆਨ ਦੇਣਾ ਚਾਹੀਦਾ। ਦੇਖੋ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਜਦੋਂ ਖਾਲਸਾ ਪੰਥ ਸਾਜਿਆ ਸੀ ਨਾ, ਤਾਂ ਉਹਨਾਂ ਨੇ ਸਾਰੀ ਜਾਤ ਪਾਤ ਧਰਮ ਸਾਰਾ ਕੁਝ ਖਤਮ ਕਰਤਾ ਸੀ, ਖੰਡਨ ਕੀਤਾ ਸੀ। ਉਹਨਾਂ ਨੇ ਸਿਰਫ ਸਿਰਫ ਇੱਕ ਖਾਲਸਾ ਜਿਹਦੀ ਕੋਈ ਜਾਤ ਨਹੀਂ। ਜਿਵੇਂ ਆਮ ਤੌਰ ਤੇ ਇੱਕ ਕਹਿੰਦੇ, ਜੇ ਤੁਸੀਂ ਸਿੱਖ ਨੂੰ ਜਾ ਕੇ ਜਾਤ ਜਾਂ ਗੋਤ ਪੁੱਛੋ ਨਾ, ਉਹ ਕਹਿੰਦਾ ਸਿੰਘ ਮੇਰਾ ਗੋਤ ਆ, ਸਿੱਖ ਮੇਰੀ ਜਾਤ ਆ। ਵੀ ਕੋਈ ਇੱਥੇ ਮਜ਼੍ਹਬੀ ਨਹੀਂ, ਕੋਈ ਇੱਥੇ ਜੱਟ ਨਹੀਂ, ਕੋਈ ਇੱਥੇ ਮਿਸਤਰੀ ਨਹੀਂ, ਕੋਈ ਇੱਥੇ ਬਾਣੀਆ ਨਹੀਂ, ਕੁਛ ਨਹੀਂ। ਇਨਸਾਨੀਅਤ ਕੀ ਜਾਤ ਸਭੇ ਇੱਕ ਪਛਾਨਿਓ।
ਇਹ ਗੁਰੂ ਸਾਹਿਬ ਦੇ
ਗੁਰੂ ਸਾਹਿਬ ਦੀ ਆਵਾਜ਼ ਸੀ, ਇਨਸਾਨੀਅਤ ਕੀ ਜਾਤ ਮੈਂ ਸਭੇ ਇੱਕ ਪਛਾਨਿਓ, ਅਸੀਂ ਸਾਰੇ ਇਨਸਾਨ ਆ। ਇੱਕ ਪੀਕੇ ਫਿਲਮ ਆਈ ਸੀਗੀ ਬਾਲੀਵੁੱਡ ਦੀ, ਮੈਨੂੰ ਬੜੀ ਵਧੀਆ ਲੱਗਦੀ ਆ। ਉਹਨਾਂ ਨੇ ਉਹਦੇ ਵਿੱਚ ਭਰੇਖੇ ਕੱਢੇ, ਦੱਸੋ ਠੱਪਾ ਕਿਹਦੇ ਲੱਗਿਆ? ਤੁਸੀਂ ਜੱਜ ਕਰਦੇ ਹੋ ਪਹਿਰਾਵੇ ਤੋਂ, ਆਪਾਂ ਜੱਜ ਕਰਦੇ ਹਾਂ ਜਾਤਾਂ ਪਾਤਾਂ ਤੋਂ, ਠੱਪਾ ਦਿਖਾਓ ਕਿੱਥੇ ਲੱਗਿਆ? ਲੱਗਿਆ ਕਿਸੇ ਦੇ ਠੱਪਾ? ਕਿਤੇ ਉੱਤੇ ਲਿਖ ਕੇ ਆਉਂਦਾ ਪ੍ਰਮਾਤਮਾ ਜਦੋਂ ਜਵਾਕ ਜੰਮਦਾਗਾ, ਜਦੋਂ ਮਰਦਾਗਾ, ਕਿਤੇ ਇਹ ਹੁੰਦਾਗਾ ਵੀ ਯਾਰ ਨਹੀਂ ਤੂੰ ਤਾਂ ਫਲਾਨੀ ਜਾਤ ਦਾ, ਤੂੰ
ਅੱਜ ਇੱਥੇ ਖੂਨਦਾਨ ਕੈਂਪ ਲੱਗਾ, ਉੱਥੇ ਕੀ ਪਤਾ ਹੈ ਕਿਹਦਾ ਖੂਨ ਹੈ, ਕਿਹੜੀ ਜਾਤ ਦਾ, ਚੜ੍ਹਨਾ ਕਿਸੇ ਨੂੰ ਵੀ ਆ।
ਖੂਨ ਸਾਡੇ ਲਾਲ ਆ, ਦੱਸੋ ਖਾਂ ਕਿੱਥੇ ਆ?
ਫਿਰ ਇਹ ਸੇਧ ਕਿਉਂ ਨਹੀਂ ਇੱਥੇ ਮਾਨਵਤਾ ਦੇ ਰਸਤੇ ਜਾ ਰਹੀ?
ਦੇਖੋ ਬਾਈ, ਇਹ ਹੌਲੀ ਹੌਲੀ ਫਰਕ ਪਊਗਾ, ਪਹਿਲਾਂ ਨਾਲੋਂ ਕਾਫੀ ਹੱਦ ਤੱਕ ਫਰਕ ਪੈ ਚੁੱਕਿਆ। ਬਾਕੀ ਇਹ ਆ ਵੀ ਸਾਨੂੰ ਹਾਂ ਬਿਲਕੁਲ, ਨੌਜਵਾਨੀ ਹੋ ਰਹੀ ਆ।
ਨੌਜਵਾਨੀ ਹੋ ਰਹੀ ਸੁਚੇਤ ਅੱਗੇ ਨਾਲੋਂ।
ਸੋਸ਼ਲ ਮੀਡੀਆ ਨੇ ਬਹੁਤ ਫਰਕ ਪਾਇਆ। ਜਿੱਥੇ ਸੋਸ਼ਲ ਮੀਡੀਆ ਦੇ ਬਹੁਤ ਸਾਰੇ ਨੁਕਸਾਨ ਆ, ਉੱਥੇ ਫਾਇਦੇ ਵੀ ਆ। ਮੈਨੂੰ ਲੱਗਦਾ ਜੇ ਆਪਾਂ ਫਾਇਦਿਆਂ ਵੱਲ ਜ਼ਿਆਦਾ ਸੋਚੀਏ ਤੇ ਫਾਇਦਿਆਂ ਦਾ ਪ੍ਰਚਾਰ ਵੱਧ ਕਰੀਏ। ਦੇਖੋ ਪ੍ਰਚਾਰ 'ਚ ਕਮੀ ਆ, ਜਿੰਨਾ ਜ਼ਿਆਦਾ ਅਸੀਂ ਪ੍ਰਚਾਰ ਕਰਾਂਗੇ, ਜਿੰਨਾ ਪ੍ਰਚਾਰ ਅਸੀਂ ਵਧਾ ਦਾਂਗੇ, ਓਨਾ ਹੀ ਸਾਡਾ ਜਿਹੜਾ ਸਮਾਜ ਵਧੀਆ ਹੋ ਜੂ, ਸਾਡੀ ਨੌਜਵਾਨੀ ਬਚ ਜੂਗੀ। ਸਿਰਫ ਪ੍ਰਚਾਰ ਦੀ ਆ। ਜੇ ਅਸੀਂ ਨੈਗੇਟਿਵ ਚੀਜ਼ਾਂ ਦਿਖਾਈ ਜਾਵਾਂਗੇ, ਖਾਸ ਤੌਰ ਤੇ ਮੀਡੀਆ ਨੂੰ, ਖੇਤਰ ਨੂੰ ਸਾਡੀ ਮੇਰੀ ਬਹੁਤ ਅਪੀਲ ਆ, ਜੇ ਅਸੀਂ ਨੈਗੇਟਿਵ ਪਰੋਸਾਂਗੇ ਨਾ, ਕਹਿੰਦੇ ਹੁੰਦੇ ਜੋ ਬੀਜੋਗੇ ਉਹ ਵੱਢਣਾ ਪਊਗਾ। ਜੇ ਪੋਜ਼ਿਟਿਵ ਦਿਖਾਵਾਂਗੇ ਪੋਜ਼ਿਟਿਵ ਵਾਪਰੂਗਾ, ਜੇ ਨੈਗੇਟਿਵ ਦਿਖਾਵਾਂਗੇ ਨੈਗੇਟਿਵ। ਮੈਂ ਇੱਥੇ ਖੜਾ ਐਵੇਂ ਲਾਹਨਤਾਂ ਮਾਰੀ ਜਾਵਾਂ, ਐਵੇਂ ਨੈਗੇਟਿਵ ਗੱਲਾਂ ਕਰੀ ਜਾਵਾਂ, ਆਏਂ ਨਹੀਂ ਹੋ ਰਿਹਾ ਜੀ ਇੱਥੇ, ਉਹ ਨਹੀਂ ਹੋ ਰਿਹਾ, ਉਹ ਨਹੀਂ ਹੋ ਰਿਹਾ। ਠੀਕ ਹੈ ਯਾਰ, ਘੱਟੋ ਘੱਟ ਆ ਤਾਂ ਰਹੇ ਆ ਨਾ। ਜੇ ਐਡਾ ਅੱਜ ਇੱਥੇ ਇਕੱਠ ਹੋ ਰਿਹਾ, ਐਡੀ ਵੱਡੀ ਗਿਣਤੀ 'ਚ ਨੌਜਵਾਨ ਪਹੁੰਚੇ ਆ, ਆਏ ਆ, ਕੋਈ ਗੱਲ ਨਹੀਂ, ਹੌਲੀ ਹੌਲੀ ਪਤਾ ਲੱਗੂ, ਜਦੋਂ ਹੌਲੀ ਹੌਲੀ ਆਪੇ ਉਹ ਇਸ ਰਾਹ ਵੱਲ ਤੁਰ ਪੈਣਗੇ। ਅੱਜ ਜਿਹੜੇ ਇੱਥੇ ਦਸਤਾਰਾਂ ਸਜਾ ਰਹੇ ਆ, ਇਹਨਾਂ ਦੇ ਵਿੱਚੋਂ ਕਿੰਨੇ ਜਾ ਕੇ ਕਿੰਨਾਂ ਦੇ ਮਨਾਂ ਦੇ ਵਿੱਚ ਚਿਣਕ ਜਾਗੂਗੀ ਕਿ ਭਾਈ ਮੈਂ ਜਾ ਕੇ ਦਸਤਾਰ ਸਜਾਊਂਗਾ, ਮੈਂ ਵੀ ਕੇਸ ਰੱਖੂੰਗਾ, ਮੈਂ ਵੀ ਸੋਹਣਾ ਸਰੂਪ ਲੈ ਕੇ ਅਗਲੇ ਸਾਲ ਜਦੋਂ ਮੈਂ ਫਤਿਹਗੜ੍ਹ ਸਾਹਿਬ ਮੱਥਾ ਟੇਕਣ ਜਾਊਂਗਾ ਨਾ, ਜਦੋਂ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਤੇ ਧੰਨ ਮਾਂ ਗੁਜਰ ਕੌਰ ਨੂੰ ਜਾ ਕੇ ਮੈਂ ਅਰਦਾਸ ਕਰੂੰਗਾ, ਤਾਂ ਉਦੋਂ ਮੇਰੇ ਸਿਰ ਦੇ ਉੱਤੇ ਸੋਹਣੀ ਦਸਤਾਰ ਸਜਾਈ ਹੋਊਗੀ, ਮੇਰੇ ਦਾੜ੍ਹਾ ਪ੍ਰਕਾਸ਼ ਕੀਤਾ ਹੋਊਗਾ, ਤੇ ਕੋਈ ਇਹ ਵੀ ਸੋਚੂਗਾ ਕਿ ਮੈਂ ਅੰਮ੍ਰਿਤ ਛਕ ਕੇ ਗੁਰੂ ਦੀ ਬੁੱਕਲ ਦੇ ਵਿੱਚ ਜਾ ਕੇ ਬੈਠੂੰਗਾ, ਮੇਰਾ ਘਰ, ਕਿਉਂਕਿ ਇਹ ਸਾਡਾ ਸਕੂਲ ਆ, ਇੱਥੋਂ ਸਾਨੂੰ ਸਿੱਖਣਾ ਪੈਣਾ। ਜੇ ਅਸੀਂ ਇੱਥੋਂ ਸਿੱਖ ਕੇ ਨਹੀਂ ਜਾਂਦੇ ਫਿਰ ਅਸੀਂ ਫੇਲ ਹੋਵਾਂਗੇ ਜ਼ਿੰਦਗੀ 'ਚ, ਪਾਸ ਨਹੀਂ ਹੋਵਾਂਗੇ।
ਤਾਂ ਇਹ ਸੀ ਸਾਡੀ ਸ਼ਹੀਦਾਂ ਦੀ ਧਰਤੀ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਇੱਕ ਬੇਬਾਕੀ ਨਾਲ ਜਿਹੜੀ ਗੱਲਾਂ ਹੋਈਆਂ। ਤਾਂ ਅਸੀਂ ਇਸ ਤਰ੍ਹਾਂ ਹੀ ਸੁਚੇਤ ਕਰਦੇ ਰਹਾਂਗੇ ਆਪਣੀ ਜਿਹੜੀ ਆਉਣ ਵਾਲੀ ਪੀੜ੍ਹੀ ਹੈ ਤੇ ਜਿਹੜੀ ਇਨਸਾਨੀਅਤ ਦਾ ਜਿਹੜਾ ਇੱਥੋਂ ਪਾਠ ਹੈ ਲੈ ਕੇ ਜਾਣਾ ਚਾਹੀਦਾ ਹਰ ਇੱਕ ਸੰਗਤ ਨੂੰ, ਕਿਉਂਕਿ ਦਸਵੰਧ ਤਾਂ ਇੱਕ ਪਾਸੇ ਜਿਹੜਾ ਕੱਢ ਕੇ ਅਸੀਂ ਲੰਗਰ ਤਾਂ ਲਾਉਂਦੇ ਹਾਂ, ਪਰ ਦੂਜੇ ਪਾਸੇ ਜਿਹੜਾ ਸਾਡੇ ਆਲੇ ਦੁਆਲੇ ਪਿੰਡ ਕਸਬੇ 'ਚ ਜਿਹੜਾ ਲੋੜਵੰਦ ਪਰਿਵਾਰ ਹੈ ਉਸ ਦੀ ਵੀ ਆਂਢੀਆਂ ਗੁਆਂਢੀਆਂ ਨੂੰ ਰਲ ਕੇ ਮਦਦ ਕਰਨੀ ਇੱਕ ਉਹਦਾ ਮੁੱਢਲਾ ਫਰਜ਼ ਵੀ ਬਣਦਾ। ਤਾਂ ਇਹ ਸੀ R BHARAT।